ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ ayurved care centre Chandigarh ਤੋਂ ਬੋਲ ਰਹੇ ਹਾਂ, dr subhash khatana। ਹਰ ਵਾਰੀ ਦੱਸੀਦਾ ਹੈ ਕਿ ਅਸੀਂ ਗੁਰੂਕੁਲ ਤੋਂ, ਹਰਿਦੁਆਰ ਤੋਂ ਪਾਸ ਆਊਟ ਹਾਂ। ਹੋਰ ਬੜੀ ਗੱਲ ਇਹ ਕਰੀਦੀ ਹੈ ਕਿ ਸਾਡੇ ਕੋਲ ਪਰਮਾਤਮਾ ਦੀ ਕਿਰਪਾ ਦੇ ਨਾਲ ਚੰਗੀਆਂ ਰੂਹਾਂ, ਜਿਨ੍ਹਾਂ ਨੂੰ ਕਹਿੰਦੇ ਰੂਹਾਂ, ਸਾਕਸ਼ਾਤ ਪਰਮਾਤਮਾ ਦਾ ਰੂਪ ਹੁੰਦੇ ਨੇ, ਉਹ ਲੋਕ ਜ਼ਿਆਦਾ ਕਰਕੇ ਸਾਡੇ ਕੋਲ ਵਿਜ਼ਿਟ ਕਰਦੇ ਨੇ। ਤੇ ਉਹਨਾਂ ਦੇ ਵਿੱਚੋਂ ਅੱਜ ਅਸੀਂ ਆਪ ਜੀ ਨੂੰ ਇੱਕ ਮਿਲਵਾਉਣ ਜਾ ਰਹੇ ਹਾਂ। ਸਰਦਾਰ ਸਤਿੰਦਰ ਸਿੰਘ ਜੀ ਨੇ, ਕੈਨੇਡਾ ਦੇ ਵਿੱਚ ਨੇ, ਲੰਬੇ ਸਮੇਂ ਤੋਂ ਉੱਥੇ ਆਪਣੇ ਪਰਿਵਾਰ ਦੇ ਨਾਲ ਰਹਿੰਦੇ ਨੇ। ਉੱਥੇ ਡਾਕਟਰਾਂ ਨੇ ਇਹਨਾਂ ਨੂੰ ਸ਼ਾਇਦ ਕੋਈ ਤਕਲੀਫ ਦੱਸੀ ਸੀ। ਮੈਂ ਆਪਣੇ ਮੁਖਾਰਬਿੰਦ ਤੋਂ ਕੁਝ ਨਹੀਂ ਕਹੂੰਗਾ, ਕਿਉਂਕਿ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਕੋਈ ਘੁਮਾ ਫਿਰਾ ਕੇ ਤੁਹਾਡੇ ਨਾਲ ਇਹ ਗੱਲ ਨਹੀਂ ਕਰਨਗੇ। ਜੋ ਸੱਚ ਇਹਨਾਂ ਨੇ ਦੇਖਿਆ, ਭੋਗਿਆ, ਆਰਾਮ ਪਾਇਆ ਜਾਂ ਦੁੱਖ ਪਾਇਆ, ਜੋ ਵੀ ਸਤਿਗੁਰ ਜਾਣੇ, ਇਹ ਆਪਣੇ ਆਪ ਤੋਂ ਦੱਸਣਗੇ। ਸਰਦਾਰ ਸਤਿੰਦਰ ਸਿੰਘ ਜੀ, ਵਾਹਿਗੁਰੂ ਨੇ ਜਿਸ ਤਰੀਕੇ ਆਪ ਜੀ ਨੂੰ ਸਭ ਕੁਝ ਬਖਸ਼ਿਆ ਵਾ, ਇਸ ਸਮਾਜ ਨੂੰ ਬਿਲਕੁਲ ਇਹੀ ਸਹੀ ਸੁਨੇਹਾ ਜਾਵੇ ਕਿ ਹਾਂ ਵੀ ਸਤਿਗੁਰ ਹੁੰਦਾ ਕਿਸ ਤਰੀਕੇ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ।
ਤੇ ਮੈਨੂੰ ਜਦੋਂ ਕੈਨੇਡਾ ਸੀਗਾ ਤੇ ਐਕਸਰਸਾਈਜ਼ ਕਰਨ ਲੱਗਿਆ ਸਾਹ ਦੀ ਤਕਲੀਫ ਹੋ ਗਈ ਸੀ। ਮੈਂ ਸਾਹ ਚੜ੍ਹ ਜਾਂਦਾ ਸੀ ਐਕਸਰਸਾਈਜ਼ ਕਰਦਿਆਂ ਜਾਂ ਲੰਮੀ ਵਾਕ ਕਰਦਿਆਂ। ਤੇ ਉਸ ਤੋਂ ਬਾਅਦ ਮੈਂ ਬਹੁਤ ਧਿਆਨ ਤੇ ਨਹੀਂ ਦਿੱਤਾ, ਪਰ ਨੋਟਿਸ ਕਰਦਾ ਰਿਹਾ। ਤੇ ਫਿਰ ਉਸ ਤੋਂ ਬਾਅਦ ਮੈਂ ਇੰਡੀਆ ਆਉਣਾ ਸੀਗਾ ਤੇ ਮੈਂ ਕਿਹਾ ਵੀ ਇੰਡੀਆ ਹੁਣ ਜਾ ਕੇ ਮੈਡੀਕਲ ਕਰਾ ਲਾਂਗੇ ਤੇ ਉੱਥੇ ਪਤਾ ਲੱਗ ਜਾਏਗਾ, ਬਜਾਏ ਕਿ ਇੱਥੇ ਕੈਨੇਡਾ ਕਾਫੀ ਦੇਰ ਲੱਗ ਜਾਂਦੀ ਹੈ ਟੈਸਟ ਵਗੈਰਾ ਕਰਾਉਣ ਨੂੰ। ਤੇ ਜਦੋਂ ਮੈਂ ਇੱਥੇ ਆਇਆ, ਹਸਪੀਟਲ ਗਿਆ ਤੇ ਦੱਸੀ ਵੀ ਸਾਹ ਦੀ ਤਕਲੀਫ ਹੈ, ਤੇ ਬਾਕੀ ਟੈਸਟ ਵਗੈਰਾ ਕੀਤੇ ਗਏ, ਡਾਕਟਰ ਨੇ ਕੀਤੇ, ਪਰ ਕੋਈ ਖਾਸ ਸਮਝ ਨਹੀਂ ਆਈ। ਫਿਰ ਉਹਨਾਂ ਨੇ ਕਿਹਾ ਵੀ ਆਪਣਾ ਹਾਰਟ ਦੇ ਜਿਹੜਾ ਐਕੋ ਟੈਸਟ ਜਾਂ ਸਟ੍ਰੈਸ ਟੈਸਟ ਵਗੈਰਾ ਜਿਹੜੇ ਹੁੰਦੇ ਆ, ਉਹ ਕਰਾ ਕੇ ਵੇਖ ਲਓ। ਤੇ ਉਹ ਕੀਤੇ। ਸਟ੍ਰੈਸ ਟੈਸਟ ਵਿੱਚ ਉਹਨਾਂ ਨੂੰ ਕੁਛ ਲੱਗਾ ਵੀ ਕੁਛ ਗੜਬੜ ਹੈ, ਤੇ ਫਿਰ ਉਹਨਾਂ ਨੇ angiography ਦੀ ਸਲਾਹ ਦਿੱਤੀ ਤੇ angiography ਕਰਾਈ ਤੇ ਉਸੇ ਪਤਾ ਲੱਗਾ ਵੀ ਹਾਰਟ ਨੂੰ ਜਿਹੜੀ ਸਪਲਾਈ ਆਉਂਦੀ ਹੈ ਆਪਣੇ ਤਿੰਨ ਆਰਟਰੀਜ਼ ਹੁੰਦੀਆਂ ਜਿਹੜੀਆਂ, ਤੇ ਉਹ ਉਹਨਾਂ ਚੋਂ ਦੋ ਕੰਪਲੀਟਲੀ ਬਲੌਕ ਨੇ ਤੇ ਜਿਹੜੀ ਤੀਜੀ ਹੈ ਉਹ ਅਰਾਊਂਡ 70% ਕਹਿੰਦੇ ਉਹਦੇ 'ਚ ਵੀ ਪ੍ਰੋਬਲਮ ਹੈ। ਤੇ ਉਹਨਾਂ ਦੀ ਸਲਾਹ ਇਹ ਸੀ ਕਿ ਜਾਂ ਤਾਂ ਤੁਸੀਂ Stent ਪਵਾਓ ਤੇ ਜਾਂ ਤੁਹਾਡੀ ਜਿਹੜੀ ਉਹ bypass surgery ਹੈ ਉਹ ਹੈ। ਕਿਉਂ ਕਹਿੰਦੇ ਕਿ ਵੀ ਜੇ ਦੋ ਆਰਟਰੀ ਹੈ ਉਹਦੇ Stent ਪੈ ਸਕਦਾ ਹੈ ਤੇ ਤੀਜੀ 'ਚੋਂ ਥੋੜ੍ਹਾ ਮੁਸ਼ਕਲ ਹੋਏਗਾ, ਤੇ bypass surgery ਨੂੰ ਉਹਨਾਂ ਨੇ ਐਡਵਾਈਸ ਕੀਤਾ। ਤੇ ਫਿਰ ਅਸੀਂ ਟੈਸਟ ਕਰਾ ਕੇ ਉਸ ਤੋਂ ਜਵਾਬ ਤੇ ਨਹੀਂ ਉਹਨਾਂ ਨੂੰ ਕੋਈ ਦਿੱਤਾ, ਪਰ ਟੈਸਟ ਘਰ ਆ ਕੇ ਅਸੀਂ ਸਲਾਹ ਕੀਤੀ ਬਈ ਕੋਈ ayurved ਵਗੈਰਾ ਜਾਂ ਆਲਟਰਨੇਟਿਵ ਮੈਡੀਸਿਨ ਦਾ ਕੋਈ ਜੇ ਇਲਾਜ ਹੋਵੇ ਤੇ ਸਰਜਰੀ ਵਗੈਰਾ ਨਾ ਕਰਨੀ ਪਏ ਤੇ ਉਹ ਜ਼ਿਆਦਾ ਬੈਟਰ ਆਪਸ਼ਨ ਰਹੇਗਾ। ਤੇ ਸਾਨੂੰ ਦੱਸ ਪਈ ਡਾਕਟਰ ਸਾਹਿਬ ਦੀ, ਤੇ ਫਿਰ ਇਹਨਾਂ ਕੋਲ ਪਹੁੰਚੇ। ਇਹਨਾਂ ਨੇ ਜਿੱਦਾਂ ਵੀ ਆਪਣਾ ਨਬਜ਼ ਵੇਖ ਕੇ ਜਾਂ ਜੋ ਵੀ ਇਹਨਾਂ ਦਾ ਪ੍ਰੋਸੀਜਰ ਹੈ ਉਹ ਉਹਦੇ ਹਿਸਾਬ ਨਾਲ ਇਹਨੇ ਦੱਸਿਆ ਵੀ ਠੀਕ ਹੈ, ਵੀ ਸਰਜਰੀ ਦੀ ਲੋੜ ਨਹੀਂ ਪਏਗੀ ਅਤੇ ਵੈਸੇ ਹੀ ਆਪਣੇ ayurved ਨਾਲ ਹੀ ਇਹ ਠੀਕ ਹੋ ਸਕਦੀ ਹੈ। ਅਤੇ ਫਿਰ ਅਸੀਂ ਆਪਣਾ ਸਲਾਹ ਕੀਤੀ ਵੀ ਠੀਕ ਹੈ, ਇਹ ਜਿਹੜਾ ਆਪਸ਼ਨ ਹੈ ਇਹ ਜ਼ਿਆਦਾ ਵਧੀਆ ਹੈ ਬਜਾਏ ਕਿ ਸਰਜਰੀ ਅਸੀਂ ਕਰੀਏ, ਸਰਜਰੀ ਵੱਲ ਜਾਈਏ। ਅਤੇ ਇਹਨਾਂ ਤੋਂ ਅਸੀਂ ਟਰੀਟਮੈਂਟ ਸ਼ੁਰੂ ਕਰ ਲਈ ਅਤੇ ਹੁਣ ਅਬਾਊਟ 3 ਕੁ ਮਹੀਨੇ ਹੋ ਗਏ ਹੈ ਅਤੇ ਹੁਣ ਬਹੁਤ ਫਰਕ ਹੈ, ਬਹੁਤ ਫਰਕ ਹੈ। ਇੰਨਾ ਵੀ ਹੁਣ ਪਹਿਲਾਂ ਜਿੱਥੇ ਕਿਲੋਮੀਟਰ ਚੱਲਣ ਨਾਲ ਸਾਹ ਚੜ੍ਹ ਜਾਂਦਾ ਸੀ, ਛਾਤੀ 'ਚ ਹੈਵੀਨੈਸ ਆ ਜਾਂਦੀ ਸੀ, ਟਾਈਟਨੈਸ ਆ ਜਾਂਦੀ ਸੀ, ਉਹ ਹੁਣ ਬਿਲਕੁਲ ਖਤਮ ਹੋ ਚੁੱਕੀ ਹੈ ਅਤੇ ਮਤਲਬ ਕਾਫੀ ਸਕਸੈਸ ਰਿਹਾ ਹੈ। ਅਤੇ ਮੈਂ ਤਾਂ ਇਹੀ ਆਖਾਂਗਾ ਵੀ ਬਜਾਏ ਕਿ ਸਰਜਰੀ ਵਗੈਰਾ ਜਾਣ ਨਾਲੋਂ ਪਹਿਲਾਂ ਜਾਂ ਜਿਹਨੂੰ ਐਸੀ ਜਿਹੀ ਕੋਈ ਪ੍ਰੋਬਲਮ ਹੈ ਤਾਂ ਉਹ ਪਹਿਲਾਂ ਆਪਣਾ ਡਾਕਟਰ ਸਾਹਿਬ ਨੂੰ ਦੀ ਸਲਾਹ ਲੈਣ ਅਤੇ ਫਿਰ ਇਹਨਾਂ ਤੋਂ ਐਡਵਾਈਸ ਤੋਂ ਬਾਅਦ ਵੀ ਫਿਰ ਤੁਸੀਂ ਆਪਣਾ ਆਪਸ਼ਨ ਦੇਖ ਸਕਦੇ ਹੋ ਵੀ ਤੁਸੀਂ ਮਤਲਬ ਕੀ ਕਰਨਾ ਚਾਹੁੰਦੇ ਹੋ। ਪਰ ਮੇਰੇ ਜਿਹੜਾ ਇਹ ਐਕਸਪੀਰੀਅੰਸ ਇਹੀ ਹੈ ਵੀ ਜਿਹੜੀ ਆਪਣੀ ayurved ਦਾ ਜਿਹੜੀ ਟਰੀਟਮੈਂਟ ਇਹ ਜਿਹੜੀ ਦੇ ਰਹੇ ਹੈਗੇ ਆ, it is very good, ਬਹੁਤ ਸਕਸੈਸਫੁਲ ਹੈ। ਮੈਨੂੰ ਤਾਂ ਬਹੁਤ ਫਰਕ ਪਿਆ ਹੈ। ਹੁਣ ਕਿੱਥੇ 1 ਕਿਲੋਮੀਟਰ ਨਹੀਂ ਸੀ ਚੱਲ ਹੁੰਦਾ, ਹੁਣ ਮੈਂ 6-7 ਸਵੇਰੇ ਕਿਲੋਮੀਟਰ ਚੱਲ ਲੈਂਦਾ, 6-7 ਮੈਂ ਸ਼ਾਮ ਨੂੰ ਚੱਲ ਲੈਂਦਾ, ਕੋਈ ਪ੍ਰੋਬਲਮ ਨਹੀਂ ਹੈ। ਅਤੇ I am very thankful to you ਵੀ ਤੁਸੀਂ
ਮੈਂ ਜੀ ਸਤਿਗੁਰ ਦੇ ਬਾਬੇ ਨਾਨਕ ਦੇ ਨਾਂ ਨਾਲ ਅਸੀਂ ਚੱਲਦੇ ਹਾਂ।
ਨਹੀਂ, ਹੁਣ ਸਤਿਗੁਰ ਨਾਨਕ ਹੀ ਭੇਜਦੇ ਆ ਜੀ ਸਾਨੂੰ।
ਇਹ ਗੁਰੂ ਮਹਾਰਾਜ ਦੀ ਕਿਰਪਾ ਸਰ, ਮੈਂ ਤੇ ਸੇਵਕ ਹਾਂ ਸਮਾਜ ਦਾ। ਸੋ ਦੋਸਤੋ, ਇਹ ਤੁਹਾਨੂੰ ਅਸੀਂ ਕਿ ਤੁਹਾਨੂੰ ਕਿਹਾ ਸੀ ਪਵਿੱਤਰ ਰੂਹ ਮਿਲਵਾਈ ਹੈ। ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ ਉੱਥੇ ਜਾ ਕੇ ਧਰਮ ਕਾਇਮ ਰੱਖਿਆ ਵਾ ਜਿਹਨਾਂ ਲੋਕਾਂ ਨੇ, ਉਹਨਾਂ ਦਾ ਸਾਡੇ ਕੋਲ ਹੋਰ ਵੱਖਰਾ ਸਤਿਕਾਰ ਹੁੰਦਾ ਹੈ ਕਿ ਆਪਣੀ ਕਮਾਈ ਦੇ ਨਾਲ ਨਾਲ ਨੇਕ ਕਮਾਈ ਗੁਰੂ ਮਹਾਰਾਜ ਦੀ ਵੀ ਉਸੇ ਤਰੀਕੇ ਕਰਦੇ ਨੇ। ਸਾਨੂੰ ਬਹੁਤ ਦਿਲੋਂ ਜਾ ਕੇ ਕਹਿ ਸਕਦੇ ਤੁਸੀਂ ਕਿ ਇੰਨਾ ਅੱਛਾ ਲੱਗਦਾ ਕਿ ਹੇ ਪ੍ਰਮਾਤਮਾ ਵਾਹਿਗੁਰੂ, ਤੇਰੇ ਨਾਂ ਨਾਲ, ਬਾਬੇ ਨਾਨਕ ਦੇ ਨਾਂ ਨਾਲ ਹੀ ਸਾਡੇ ਕੋਲ ਯਕੀਨ ਕਰਕੇ ਆਉਂਦੇ ਹੈ। ਬਹੁਤ ਅੱਛਾ ਤੁਹਾਨੂੰ ਵੀ ਲੱਗੇਗਾ, ਮੈਨੂੰ ਵੀ ਲੱਗਿਆ, ਕਿਉਂਕਿ ਇਹਨਾਂ ਨੇ ਆਪਣੇ ਆਪ ਤੋਂ ਦੱਸਿਆ ਕਿ ਮੈਂ ਇਸ ਤਰੀਕੇ ਸਫ਼ਰ ਕੀਤਾ, ਇਸ ਤਰੀਕੇ ਡਾਕਟਰਾਂ ਨੇ ਦੱਸਿਆ, ਇਸ ਤਰੀਕੇ ਮੈਨੂੰ ਹੁਣ ਆਰਾਮ ਹੈ। ਸੋ ਮੇਰੀ ਬੇਨਤੀ ਹੈ ਸਮਾਜ ਨੂੰ ਕਿ ਜਿਹਦੇ ਨਾਲ ਵੀ ਕਿਸੇ ਨੂੰ ਇਸ ਤਰੀਕੇ ਦੁੱਖ ਤਕਲੀਫ ਹੋਏਗੀ, ਝੂਠ ਨਹੀਂ ਬੋਲਿਆ ਜਾਏਗਾ ਔਰ ਆਰਾਮ ਪਰਮਾਤਮਾ ਦੀ ਕਿਰਪਾ ਆਪ ਜੀ ਨੂੰ ਜ਼ਰੂਰ ਕਰੇਗਾ। ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਸਭ ਤੇ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।